ਕੋਈ ਵੀ ਘਾਟ ਨਹੀਂ। ਦੱਸ ਕੀ ਕਰਾਵੇਂਗਾ ਐਡਾ ਬੋਕ ਤੈਨੂੰ ਕਿਹੜਾ ਦਿੰਦਾ ਇਹਨੇ ਚ? ਮੇਮਣਾ ਨਹੀਂ ਦਿੰਦਾ ਚੰਗੀ ਨਸਲ ਦਾ।
ਠੀਕ
ਓਏ ਹੋਰ ਕਰ।
ਕਰਦੇ ਨਹੀਂ ਇੰਨਾ ਟਾਈਮ ਲੱਗਿਆ ਕੈ ਸੌਦੇ ਵੇਚ ਤੇ ਪਰਚੀ ਚੈੱਕ ਕਰ ਲੈ ਆਪਣੀ
ਤੂੰ ਐ ਕਰ ਯਾਰ ਇੱਕ ਤੈਨੂੰ ਇਹ- ਇਹਨਾਂ ਤੋਂ ਮੈਂ ਮੈਂ ਇਹਦਾ ਕੱਟਾ ਦਵਾ ਦੂੰ।
ਹਾਂ।
ਹਾਂ ਹਾਂ
ਬਸ ਠੀਕ
ਗਿਫਟ ਕਿਉਂ ਮਿੱਠੂ ਕੱਟਾ ਦਵਾ ਦੂੰ ਯਾਰ।
ਉਹ ਫ੍ਰੀ ਲੈ ਆ ਰਾਜਾ। 6-7 ਮਹੀਨੇ ਦਾ ਫ੍ਰੀ ਚੱਕ ਲਿਆ ਰਾਜੂ ਬਾਈ।
ਲੈ ਫ੍ਰੀ ਕੱਟਾ ਦਵਾ ਦੂੰ ਤੈਨੂੰ
ਮੋਬਾਈਲਾਂ ਦਾ ਹੀ ਦੇਖਿਆ ਸੀ ਤੈਨੂੰ ਮੋਬਾਈਲਾਂ ਤੇ।
ਅੱਠਵਾਂ ਵਿਆਹ ਹੋਰ ਕਰਾ ਲੈਂਦੀ ਭੈਣ ਚ ਦਾ ਬੱਕਰਾ।
ਜਲਦੀ
ਕਿੰਨੇ ਵਿਆਹ ਨੇ ਦੇ?
ਸੱਤ ਵਿਆਹ ਕਰਾਈ ਫਿਰਦਾ ਹੈ।
ਸੱਤ।
ਉਹ ਹੁਣ ਤੈਨੂੰ ਨਾਲ ਲੈ ਕੇ ਕਰਾਉਣਾ ਪੈਣਾ।
ਭਲੋਈਆ ਹੁਣ ਮੈਨੂੰ ਕਹਿੰਦਾ ਤੂੰ ਨਾਲ ਚੱਲ ਵਿਆਹ ਕਰਾ ਮੇਰਾ
ਆ ਕਹਿੰਦਾ ਬਿਆਨਾ ਫੜਾ ਦੇ।
ਇਹ ਤਾਂ ਬਿਆਨ ਨਹੀਂ ਬਿਆਨ
ਉਹ ਲੈ ਭਾਈ 12000 ਲਾਉਂਦੇ ਨੇ।
ਕਲਾਂ ਦੇ ਜਾਂ 10 ਲਾ ਦੇਣਾ 15 ਲਾ
ਕਾਤੇ
ਆ ਆ ਬੱਕਰਾ ਜੋਨੀ ਦਾ ਚੰਗਾ ਬੱਕਰਾ ਹੈ।
ਆ ਬੱਕਰਾ ਬਾਈ ਦੋ ਦੰਦਾ ਦੋ ਕਾ ਉਹ ਦੱਸ
ਠੀਕ ਹੈ ਸਹੀ ਹੈ ਯਾਰ
12000 ਰੁਪਏ ਦੇਣੇ।
ਬਾਈ 8000 ਦੀ ਨਿੱਕੀ ਜਿਹੀ ਪੱਠ ਵੇਚੀ ਆ ਤੇਰੇ ਸਾਹਮਣੇ ਹਾਂ ਬਸ ਫਿਰ ਹਿਸਾਬ ਚ ਬੋਲੇ ਕੋਈ ਗੱਲ ਆਪਾਂ ਕਰ ਲਾਂਗੇ ਚੱਕਰ ਨਹੀਂ
ਉਹ ਵੇਚ ਮੈਂ ਹੀ ਵੇਚੀ ਐ। ਹੁਣ ਤਾਂ ਕਿਵੇਂ ਕਰਨਾ ਹੈ? ਹਿਸਾਬ ਚ ਐ 12 ਚ।
18000 ਦਾ ਹੋ ਗਿਆ।
ਉਹਨੂੰ ਚਲੋ ਫੇਰ
ਕੁਛ ਛੇੜ ਉਸਤਾਦ ਨੂੰ ਓਏ ਉਰਾਂ ਕਰ। ਉਧਰ ਕਿਉਂ ਧਿਆਨ ਨਾਲ ਤੇਰਾ ਧਿਆਨ
ਛੇੜਿਆ ਹੈ ਉਸਤਾਦ ਦੇਖਦੇ ਨਹੀਂ
ਬਾਈ ਸਾਰੀ
ਕਰ
ਤਾਂ ਰਹਿਣ ਦੇ ਕਿਹੜਾ ਧੱਕਾ ਬਾਈ ਨੇ
ਮੰਡੀ ਘੁੰਮ ਸਾਰੀ ਮੰਡੀ ਘੁੰਮ ਕੇ ਆਈ ਫੇਰ ਪਿਆ ਜੀ
ਲੈ ਕਹਿੰਦਾ 18000 ਦਾ ਦੇ ਉਸਤਾਦ ਕਹਿੰਦਾ। ਹੈ? ਹੋਰ ਕੀ ਕਰੀਏ? ਹੈ? ਕੀ ਕਰੀਏ ਦੱਸ ਹੋ।
ਬਸ ਬੱਲੇ ਠੀਕ ਹੈ
ਦੋ ਦੰਦ ਆ ਬਾਈ ਦੋ ਦਾ ਕਰਦੇ ਹੋਰ ਇਤਨਾ ਕੁਝ ਕਰਨਾ ਹੈ।
ਕਰ ਦਿੱਤਾ। ਬਸ ਠੀਕ ਹੈ
ਆ ਲੈ ਦੇਖੀ ਜੋ ਕਰ ਲੈ ਕੁਛ 13000 ਦਾ ਦੇ।
ਠੀਕ ਹੈ ਯਾਰ
ਨਹੀਂ 17 ਦਾ ਲੈ
ਤੇਰੇ ਵਿਚਾਰੇ ਗਰੀਬ ਨੇ ਉਹ
ਹਾਂ ਨਹੀਂ ਠੀਕ
ਆਪਾਂ ਤੁਹਾਡੀ ਕਰਦੇ ਨਹੀਂ ਇੰਨਾ ਟਾਈਮ ਲੱਗਿਆ ਕੈ ਸੌਦੇ ਵੇਚ ਤੇ ਪਰਚੀ ਚੈੱਕ ਕਰ ਲੈ ਆਪਣੀ
ਇੱਕ ਤੈਨੂੰ ਮੈਂ ਓਏ ਹੋਰ ਕਰ। ਤੂੰ ਐ ਕਰ ਯਾਰ ਇੱਕ ਤੈਨੂੰ ਇਹ- ਇਹਨਾਂ ਤੋਂ ਮੈਂ ਮੈਂ ਇਹਦਾ ਕੱਟਾ ਦਵਾ ਦੂੰ।
ਹਾਂ।
ਹਾਂ ਹਾਂ
ਬਸ ਠੀਕ
ਗਿਫਟ ਕਿਉਂ ਮਿੱਠੂ ਕੱਟਾ ਦਵਾ ਦੂੰ ਯਾਰ।
ਉਹ ਫ੍ਰੀ ਲੈ ਆ ਰਾਜਾ। 6-7 ਮਹੀਨੇ ਦਾ ਫ੍ਰੀ ਚੱਕ ਲਿਆ ਰਾਜੂ ਬਾਈ।
ਲੈ ਫ੍ਰੀ ਕੱਟਾ ਦਵਾ ਦੂੰ ਤੈਨੂੰ
ਮੋਬਾਈਲਾਂ ਦਾ ਹੀ ਦੇਖਿਆ ਸੀ ਤੈਨੂੰ ਮੋਬਾਈਲਾਂ ਤੇ।
ਬਾਈ ਅਸੀਂ ਬੱਕਰਾ ਇਹਨਾਂ ਦੇ ਸਕਦੇ ਤਾਂ ਦੇ ਦੇਣਗੇ ਕੱਟਾ।
ਹੈਨਾ ਹਾਂ ਬੋਲੀ ਲੱਗਦੀ ਤੇਰੀ ਮੋਬਾਈਲਾਂ ਤੇ ਦੇਖੀ ਹੋਈ।
ਉਹ ਗੱਲ ਸੁਣੋ ਗੱਲ ਸੁਣੋ ਮੇਰੀ ਗੱਲ ਸੁਣੋ।
ਤਾਂ ਕਰਕੇ ਮਿਲਿਆ।
ਇਹਨਾਂ ਨੂੰ ਗੱਬੇ ਪਾ ਦੇ।
ਨਹੀਂ ਗੱਬੇ ਦਾ ਨਹੀਂ ਬਸ ਰਹਿੰਦਾ ਕਰ ਦੇ।
ਵਪਾਰੀ ਨੂੰ ਨਹੀਂ ਮਾਰਨ ਦਿੰਦਾ ਵੇਚਣ ਵਾਲੇ ਨੂੰ ਨਹੀਂ ਮਾਰਨ ਦਿੰਦਾ।
ਉਹ ਇਹਨਾਂ ਨੂੰ ਤਾਂ ਐ ਹੁੰਦਾ ਵੀ 500 ਬਣ ਗਿਆ ਠੀਕ ਹੈ ਜੇ ਆਪ ਲੈਣ ਜਾਈਏ ਤਾਂ ਮਿਲਦਾ
ਆਪਾਂ ਤਾਂ 5-400 ਬਣਿਆ ਵਾ ਠੀਕ ਆ ਨਿਕਲਦਾ ਕੰਮ ਕੈ ਵੇ ਤੇ ਸੌਦੇ ਆਏ ਲੈ
ਮੈਂ ਤਾਂ ਹੀ ਲੋਕਾਂ ਨੂੰ ਕਹਿੰਦਾ ਮੈਥੋਂ ਸੌਦਾ ਹੀ ਨਾ ਕਰਾਇਓ।
ਠੀਕ ਹੈ ਜੀ
ਮੈਨੂੰ ਤਾਂ ਆਪੇ ਮਿਲੀ ਜਾਣਗੇ ਬਾਹਰਲੇ ਮੁਲਕਾਂ ਚੋਂ ਵਾਧੂ ਦਿੰਦੇ ਨੇ ਲੋਕ।
ਸੌਦੇ ਆਪਾਂ ਦੇ ਲੈ ਜਿਹਦੇ ਖੜਕਾ
ਹੂੰ।
ਜਿਉਂਦੇ ਰਹਿਣ ਘਰੇ ਬੈਠੇ ਨੂੰ ਆ ਜਾਂਦੇ ਨੇ।
ਪਰਚੀ ਚੈੱਕ ਕਰ ਲਈ ਲਾਸਟ ਉਹਦੇ ਫੇਰ
ਜਿਉਂਦੇ ਰਹਿਣ ਬਾਹਰਲੇ ਵਿਚਾਰੇ ਮੈਨੂੰ ਤਾਂ ਕਦਰ ਕਰਦੇ ਨੇ ਆਪਣੀ।
ਠੀਕ ਹੀ ਹੈ
ਉਹ ਬਾਈ ਇਹ
ਸਹੀ ਗੱਲ ਆ।
ਹਾਂ
ਮਿਲਦਾ ਨਹੀਂ ਬੱਚਾ ਮਿਲਦਾ ਅਗਲਾ 9-9000 ਦਾ ਇਹਦਾ ਫੇਰ
ਖਾਲੀ ਬੱਚਾ ਨਹੀਂ ਕੋਈ ਤੈਨੂੰ ਬਾਰਾਂ ਦਾ ਦਿੱਤਾ।
ਚੱਲ ਠੀਕ ਹੈ ਤੇਰਾ ਤਾਂ ਹੋ ਗਿਆ ਹੁਣ
ਮੱਟੀ ਦਾ ਵੇਵਨਾ ਬਕਿਆ ਮੈਨੇ ਮੱਟੀ ਗੁੱਜਰ ਦਾ 50000 ਦਾ ਤੁਹਾਨੂੰ ਪਤਾ ਹੋਊ। ਪਰਸੋਂ ਜਿੱਥੇ ਕਿਸੇ ਬੰਦੇ ਨੇ ਘਰੇ ਜਾ ਕੇ।
ਕਿੱਡਾ ਕੁ ਸੀ? ਕਿੰਨਾ ਕਿੰਨੇ ਚਿਰ ਦਾ ਸੀ?
ਐਡਾ ਕਾ ਹਾਂ ਕਾਲਾ।
ਨਿਗਾਹ ਜਾ।
ਪੁੱਛਿਆ ਮੱਟੀ ਨੂੰ ਜਾ ਕੇ ਵੀ ਰਾਜੂ ਨੇ ਚੜੇ ਹੋਏ ਬੱਦਲ ਚੋਂ ਗਿਆ ਖੇਤਾਂ 'ਚ ਜੱਟ ਹੋਇਆ। ਬਾਹਰ ਦੀ ਪਾਲਟੀ ਆਈ ਸੀ ਮਾਂ ਚੱਕ ਬੈਠ ਕਹਿੰਦਾ ਵਧੀਆ ਕੁਆਲਿਟੀ ਕਿਹਦੇ ਮਾਂ ਜਾ
ਹੁਣ ਮੀਟ ਦੇ ਮੁੱਠੀ ਦੇ ਦੇ ਇਹਦਾ
ਹਾਂ 13000 ਕਹਿੰਦੇ
ਐ ਮੀਟ ਨਾਲ ਵੀ ਤੈਨੂੰ ਉਹ ਹੈ ਸਸਤਾ ਪੈ ਗਿਆ।
ਠੀਕ ਹੈ।
ਸਸਤਾ ਪੈ ਗਿਆ।
ਠੀਕ ਹੈ।
ਐ ਨਹੀਂ ਮਿਲਣਾ। ਇੱਕ ਵਿਆਹ ਅੱਠਵਾਂ ਅੱਠਵਾਂ ਵਿਆਹ ਇਹ ਹੋਰ ਕਰਾ ਲੈਂਦੀ ਭੈਣ ਚ ਦਾ ਬੱਕਰਾ।
ਦਿਲ ਦੇ ਪੈ ਦਿਲ ਦੇ
ਕਿੰਨੇ ਵਿਆਹ ਨੇ ਦੇ?
ਸੱਤ ਵਿਆਹ ਕਰਾਈ ਫਿਰਦਾ ਹੈ।
ਸੱਤ।
ਉਹ ਹੁਣ ਤੈਨੂੰ ਨਾਲ ਲੈ ਕੇ ਕਰਾਉਣਾ ਪੈਣਾ।
ਭਲੋਈਆ ਹੁਣ ਮੈਨੂੰ ਕਹਿੰਦਾ ਤੂੰ ਨਾਲ ਚੱਲ ਵਿਆਹ ਕਰਾ ਮੇਰਾ।
ਅੱਠਵਾਂ ਕਰਾਊਗਾ ਇਹ ਹੁਣ।
ਪਟਿਆਲੇ ਵਾਲੇ ਰਾਜੇ ਵੀ ਟਪਾਤੇ। ਪਟਿਆਲੇ ਵਾਲਾ ਰਾਜਾ ਵੀ ਟਪਾਤਾ ਬੰਦੇ ਨੇ। ਕਾਲੇ ਕੱਪੜੇ ਵਾਲੇ ਨੇ ਸੱਤ ਵਿਆਹ ਕਰਾ ਲਏ। ਅੱਠਵਾਂ ਕਹਿੰਦਾ ਰਾਜੂ ਤੂੰ ਬਣ ਵਿਚੋਲਾ ਹੋਰ ਕਰਾ ਵਿਆਹ। ਮੈਂ ਸਾਲਾ ਗੁੱਜਰ ਹੈ, ਹੀਰਾਂ ਜੇ ਦੀ ਜੱਤ ਚੋਂ ਇਹ।
ਆਪ ਰਾਂਝੇ ਬਣ ਕੇ ਰਹਿੰਦੇ ਨੇ ਹੀਰਾਂ ਚਾਰ ਦੀਆਂ ਨੇ ਮੱਝਾਂ
ਕੀ ਕੀ ਦਿਨਾ ਗਾ ਕੀ ਦਿਨਾ?
13000 ਦਿੰਦੇ ਜੀ ਉਹਦਾ।
ਬੱਕਰੇ ਦਾ
ਤੂੰ ਤਾਂ ਟੁੜਕੇ ਹੀ ਛੱਡਣ ਲੱਗ ਗਿਆ।
ਮੈਂ 17 ਦਾ ਕਹਤਾ ਲੈ ਜਾ
ਚੁਟਕਲਿਆਂ ਬਿਨਾਂ ਗੱਲ ਨਹੀਂ ਬਣਦੀ ਵੀਡੀਓ ਬਣਾਉਣੀ ਐ
ਅੱਛਾ
ਫਰਕ ਆ
ਮੈਨੂੰ ਤਾਂ ਤੇਰੇ ਵਰਗੇ ਰੰਗ ਬਰੰਗੇ ਲੋਕ ਮਸਾਂ ਟੱਕਰਦੇ ਨੇ।
ਬੱਕਰਾ ਦੋ ਦੰਦ
ਨਹੀਂ ਬ- ਬੱਕਰਾ ਬਹੁਤ ਸੁੰਦਰ ਆ ਸੁੰਦਰ ਆ
ਹੈ? ਹੁਣ ਕੀ ਕਰਾਂ?
ਬਸ ਕਰ ਦਿੱਤਾ।
ਜੋ ਨਹੀਂ ਸਹੀ ਰੇਟ ਦੱਸ ਕਿੰਨੇ ਦਾ ਵੇਚਦਾ ਓਏ?
16000 ਦਾ ਲੈ ਜਾਓ ਜੀ ਲਓ 17 ਕਹਤੀ ਮੈਂ ਹਜ਼ਾਰ ਹੋਰ ਕਰ
16 ਦਾ ਚਾ ਕਰਦੇ ਹੀ ਐ। ਲੈ ਖਰਚਾ ਕਰਦੇ ਆ ਕੁਛ ਓਏ। ਨਹੀਂ ਮੰਨ ਲੈ ਮੰਨ ਲੈ।
ਨਹੀਂ ਐਂਡ
ਐਂਡ ਨਹੀਂ ਹੈਗਾ। ਇਹ ਮਰ ਜੂਗਾ ਓਏ ਮਰ ਜੂਗਾ।
ਚੱਲ ਇਹਨਾਂ ਦੀ ਮਰਜ਼ੀ ਹੈ ਮੈਂ ਕੋਈ ਚੱਕਰ ਨਹੀਂ
ਓਏ ਉੱਥੇ ਪਹੁੰਚ ਜਾਣਾ ਉਧਰ ਪਰਚੀ ਵੀ ਕਰਾਣੀ ਹੈ ਇੱਧਰ ਤੇਰੇ ਵੱਲ ਨੂੰ ਵੀ ਆਣਾ ਅਸੀਂ
ਉਹ ਹੈਗਾ ਹੀ ਮੋਟਾ
ਪਰਚੀ ਦਾ ਮੈਂ ਕਰਾਂ ਤੇਰੇ ਤੇ ਪਰਚਾ।
ਉਹ ਮਕਲਾਵੇ ਵਾਲੇ ਦਿਨ ਵੀ ਤੈਨੂੰ ਖੜਨਾ ਪੈਣਾ ਸਾਨੂੰ।
ਪਰਚਾ ਮੈਂ ਕਰਾਉਂ ਤੇਰੇ ਤੇ ਪਰਚੀ ਨਹੀਂ ਪਰਚਾ ਹੂੰ ਤੇਰੇ ਤੇ।
ਗਵਾਹ ਇਹਨੂੰ ਬਣਾ ਲਿਓ।
ਚੱਲ ਪਾ ਦੇ ਪਾ ਦੇ ਪਾ ਦੇ ਜਾ ਬੋਣਾ ਪਾ ਦੇ ਪਾ ਦੇ
ਪਾ ਦੇ ਸਾਢੇ ਤੇਰਾਂ ਦਾ ਦੰਨੇ। ਸਾਢੇ ਤੇਰਾਂ ਦਾ ਬੱਕਰਾ ਦੇਖ ਲਿਆ ਤੂੰ ਵੀ ਦੇਖ ਲਿਆ।
ਬੱਕਰਾ ਦਾ ਦੇਖ ਲੈ ਰਾਜੂ ਫੇਰ
ਸਾਢੇ ਤੇਰਾਂ ਉਹ ਬੰਦੇ ਨੇ ਵਿਚਾਰੇ ਨੇ ਪੁੱਛਿਆ।
ਠੀਕ ਹੈ ਬਸ ਕਰ। ਆ ਜਾ ਹੋਰ ਕਿਤੇ ਲਾ ਲੈ ਹੁਣ
ਮੈਂ
ਸਾਢੇ ਪੰਦਰਾਂ ਦਾ
ਗੇੜਾ ਇੱਕ
ਹੋਰ ਨਹੀਂ ਜਾਣਾ ਕਿਤੇ ਮੁੰਡਾ ਉਹ ਸਾਢੇ ਪੰਦਰਾਂ ਦਾ
ਸਾਢੇ ਪੰਦਰਾਂ ਦਾ ਲੈ ਜਾ ਬਸ ਹਾਂ ਨਾ ਮੰਨ ਲਓ।
ਫੜ ਲਾ 14000 ਦਾ ਹੋ ਗਿਆ ਬੱਕਰਾ
ਓਏ ਉਹ
ਨਹੀਂ
ਨਹੀਂ ਚਾ ਬਿੱਟੂ ਨੇ ਕਹਤਾ ਇਹ ਚਟਕਈ ਦਾ
ਓਏ ਫੜ ਲਾ ਭੈਣ ਦਣਾ ਓ ਫੜ ਲਾ ਹੁਣ ਤਾਂ ਚੱਲ
ਨਹੀਂ ਨਹੀਂ ਚੌ
ਪੁੱਤਾ ਅੰਦਾਜ਼ਾ ਇਹਨੂੰ ਸਾਰਾ
ਤੇਰੀ ਮਰਜ਼ੀ ਹੈ ਜਾ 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 ਜਾ।
ਇੰਨੇ ਦਾ ਨਹੀਂ ਇੰਨੇ ਦਾ ਮਹਿੰਗਾ
ਰਹਿਣ ਦੇ ਬਸ ਰਹਿਣ ਦੇ।
ਛੱਡ ਦੇ
ਕੀ ਮੈਂ ਕਿਹਾ ਓਏ
ਇੰਨੇ ਦਾ ਇੰਨੇ ਦਾ
ਉਹ ਨਹੀਂ ਨਹੀਂ ਠੀਕ ਹੈ ਸਾਢੇ ਪੰਦਰਾਂ
ਬਾਈ ਬੱਕਰੇ ਦਾ ਵਜਨ ਵੀ
ਉਹ
ਆ ਵਧੀਆ
ਦੇ
ਉਹ
ਬਸ
ਸਾਢੇ ਪੰਦਰਾਂ
ਲਾ
ਤੇਰਾ ਕਹਿਤਾ ਨਹੀਂ 14
ਬਿੱਟੂ ਨੇ ਕਹਿਤਾ
ਬੱਕਰੇ ਦਾ ਵਜਨ ਵੀ ਦੇ ਲਾ।
ਤੇ ਪਹੁੰਚ ਗਿਆ ਸਾਡਾ ਮੈਨੂੰ ਪਤਾ ਹੈ।
ਸਾਢੇ ਪੰਦਰਾਂ
ਇਹ ਫਿਰ ਵੱਧ ਹੋ ਜਾਣਾ ਨਾ ਕੰਮ
ਖਰਚਾ ਫਿਰ ਹੁਣ ਤੇਰੇ ਵਰਗੇ ਬਹੁਤ ਦੇਖੇ ਨੇ ਮੈਂ ਭੱਜਣ ਨਹੀਂ ਦਿੰਦਾ ਹਟ ਜਾ ਓਏ।
ਇਹ ਨਹੀਂ ਸਾਢੇ ਤੇਰਾਂ ਪਾ ਦੇ ਇਹ ਵੀ ਦੇ ਦੇ ਸਾਢੇ ਤੇਰਾਂ ਹੋਰ ਦੇ ਦਿਆਂਗੇ
ਤੂੰ ਕਦਿਆ
ਓਏ ਉਹ ਐ ਨਹੀਂ ਗੱਲ
ਸੌ ਤੋੜ ਦੇ
ਕਿਉਂ ਦੇ ਦੇ
ਬਣੀ 100
ਫਿਰ
ਖਰਚਾ ਸਹੁੰ ਤੋੜਾਂਗੇ।
ਵਾਲੀ ਗੱਲ ਨਹੀਂ ਬਈ ਆਪਾਂ ਤੈਨੂੰ ਸਾਢੇ ਪੰਦਰਾਂ ਵਾਲਾ ਕਹਤਾ ਵੀ ਲੈ ਜਾ ਯਾਰ
ਹਾਂ ਆ ਸੌ ਨਾ ਸੌ ਤੋੜ
ਖੜ ਜਾ। 13700 ਦਾ ਵੇਚਤਾ ਓਏ ਫੜ ਦੇ ਦੇ।
ਨਾ ਬਈ ਮੰਨ ਲਾ ਗੱਲ
13700 ਦਾ ਹੋ ਗਿਆ।
ਠੀਕ ਹੈ ਠੀਕ ਹੈ ਉਹ ਦੇ ਦੇ ਉਹ ਦੇ ਦੇ ਬਸ।
ਉਹ ਨਹੀਂ।
ਉਹ ਦੇ ਦੇ ਪਰਾਂ ਰਾਂਦ ਕੱਟ।
ਉਹ ਠੀਕ ਹੈ ਯਾਰ ਸਹੀ ਹੈ
ਵਿਆਹ ਕਰਾਊ ਅੱਠਵਾਂ ਇਹ ਹੁਣ।
ਅੱਠਵਾਂ ਕਰਾਉਣ ਨੂੰ ਫਿਰਦਾ ਕਹਿੰਦਾ ਜੰਨ ਤੂੰ ਚੱਲੀ।
ਉਹ ਮੈਨੂੰ ਤੋੜ ਲੈਂਦੇ ਠੇਕੇਦਾਰ ਮਾਰੇ
ਤੋਰ ਲਾ ਤੋਰ ਲਾ।
ਠੇਕੇਦਾਰਾ ਤੋਰ ਲੈ ਕੋਈ ਵੀ ਘਾਟ ਨਹੀਂ ਹੈਗੀ।
ਬੇਨੁਕਸ
ਮੱਝਾਂ?
ਬਾਬਾ ਜੀ ਸਤਿ ਸ੍ਰੀ ਅਕਾਲ। ਬਾਬਾ ਜੀ ਸਤਿ ਸ੍ਰੀ ਅਕਾਲ। ਆਉਣਾ ਦੋ ਮਿੰਟ ਓਏ ਕੋਈ ਵੀ ਘਾਟ ਨਹੀਂ।
ਚੱਲ ਚੱਲ ਆ ਇਹਨੂੰ ਲੈ ਚੱਲ ਇਹਨੂੰ।
ਦੱਸ ਕੀ ਕਰਾਵੇਂਗਾ ਐਡਾ ਬੋਕ ਤੈਨੂੰ ਕਿਹੜਾ ਦਿੰਦਾ ਇਹਨੇ ਚ? ਮੇਮਣਾ ਨਹੀਂ ਦਿੰਦਾ ਚੰਗੀ ਨਸਲ ਦਾ।
ਠੀਕ ਹੈ ਯਾਰ ਮੇਰਾ ਪੈਸਾ।
ਠੀਕ ਹੈ। ਲੈ ਹੁਣ ਤਾਂ ਕਹੇਗਾ ਹੀ ਦੇ ਪੈਸਾ। ਉਹ ਛਿੱਤਰ ਨਾਲ ਘੁੱਗੀ ਕੁੱਟ ਲਈ।
ਕਿੰਨੀਆਂ ਮੱਝਾਂ ਨੇ ਤੁਹਾਡੇ
ਇੱਕ ਹੋਰ ਕਰਾ ਦੇ ਕਿਤੇ
ਉਹ ਵੀ ਜੋਨੀ ਦੇ ਬਾੜੇ 'ਚ ਜਾ ਕੇ ਕੁੱਟੀ ਐ।
ਲਵੇ ਹੈ ਓਏ।
ਨਹੀਂ
ਆ ਖੜਾ ਪਰਲਾ ਮਗਰਲੇ ਪਾਸੇ
ਜੋਨੀ ਦੇ ਬਾੜੇ 'ਚ।
ਉਹ ਛੋਟਾ ਹੈ ਐਡਾ ਕੇ ਇੱਕ ਹੋਰ ਚਾਹੀਦਾ। ਕਿੱਥੇ ਗਿਆ ਰੇ ਓਏ?
ਮੰਡੀ ਚ
ਹੋਰ ਨਹੀਂ
ਹਾਂ ਕਰੋ
ਘੁੰਮਦੇ ਰੇਟ ਨਹੀਂ ਮਿਲੇ ਰੇਟ ਨਹੀਂ ਮਿਲਦਾ ਇਹ ਰੇਟ ਨਹੀਂ ਮਿਲਦਾ
ਮਿਲਦਾ ਉਹ ਮਾਮੋ ਚਰ ਗਈ ਬੱਕਰੀਆਂ ਵਾਲੀ।
ਉਹ ਬੱਕਰੀਆਂ ਦੀ ਮਾਮੀ ਨੂੰ ਲੈ ਮਾਮੇ ਨੂੰ ਰਹਿਣ ਦੇ।
ਹਾਂ ਤੂੰ ਤਾਂ ਮਾਮਾ ਵੀ ਲੈ ਗਿਆ ਹੁਣ ਮਾਮੀ ਲਿਜਾਣ ਨੂੰ ਫਿਰਦਾ ਹੈ।
ਹੁਣ ਕੱਟਾ ਦਊ ਇਹ।
ਕੱਟੇ ਨਾਲ ਤਾਂ ਗੱਲ ਹੋਈ ਆ
ਕੱਟਾ ਹਾਂ ਫ੍ਰੀ। ਓਏ ਕੱਟੇ ਦੀ ਗੱਲ ਹੋਈ ਆ ਵੀਡੀਓ ਬਣੀ ਆ ਕੱਟਾ ਦੂੰ ਫ੍ਰੀ
ਹਾਂ ਕੱਟਾ ਤਾਂ ਲੈ ਕੇ ਆਵਾਂ
ਕੱਟਾ ਦੇਣਾ ਪਊਗਾ। ਕਿਹੜੀ ਨਸਲ ਦਾ ਕੱਟਾ ਦਵੇਂਗਾ ਇਹਨੂੰ ਮੋਰਾ ਦਾ ਕਿ ਨੀਲੀ ਦਾ?
ਨਾ ਇਹਨੂੰ ਉਹ ਵਿਚੋਲ ਨਸਲ ਦਾ ਲਿਆ ਦਿੰਨੇ ਬਾਹਰੋਂ
ਹੈਲੋ ਹਾਂਜੀ।
ਨਹੀਂ ਜਿਉਂਦਾ ਹੀ ਦਿਆਂ ਟੈਨਸ਼ਨ ਨਾ ਲੈ। ਨਹੀਂ ਨਹੀਂ
ਕਿਤੇ ਮਰਾ ਚ ਗਿਆ ਤਾਂ ਕੱਟਾ ਜਾਂ ਉਹਦੇ ਵਾਲੀ ਗੱਲ
ਸਤਿ ਸ੍ਰੀ ਅਕਾਲ
ਮਰੇ ਤੇ ਹੁਣ ਉਦਾਂ ਵੀ ਨਹਿਰ 'ਚ ਹੀ ਸੁੱਟਣੇ ਪੈਂਦੇ।
ਵੀ ਕਿਉਂ?
ਹਾਂ।
ਲੈ ਤਾਂ ਹੀ ਬੰਦ ਹੁੰਦੀ ਆ।
ਹਾਂ ਭੱਜਾ ਇਸ਼ਕਾਂ ਦੀ ਰੱਖ ਲਈ
ਸਤਿ ਸ੍ਰੀ ਅਕਾਲ ਜੀ ਹੈ ਓ ਲਿਆ ਹੁਣ
ਉਹ ਤਾਂ
ਉਹਦਾ ਗਿਣਨ ਵਾਲੇ ਭੇੜੇ ਲੱਗ ਗਏ ਰੁਪਏ
ਮੈਂ ਕਿਹਾ ਖਾਂਗੜੂ ਨੂੰ ਵੀ ਮੇਲਣਾ ਸੀ ਨਾਲ।
ਕਿਹੜੇ ਖਾਂਗੜੂ ਨੂੰ?
ਹੈਗਾ ਇੱਕ। ਤੂੰ ਨੀ ਸਾਡੇ ਨਾਲ।
ਹੈ?
ਤੂੰ ਨੀ ਸਾਡੇ ਨਾਲ ਵਿਚੋਲਾ।
ਮੈਂ ਤਾਂ ਵਿਚੋਲਾ ਹੈਗਾ।
ਇੱਧਰ ਹੀ ਆ ਹੁਣ ਓਏ ਇੱਧਰ ਕੱਖ ਨਹੀਂ ਨੌਵੇਂ ਵਿਆਹ ਵੱਲ।
ਅੱਠਵਾਂ ਵਿਆਹ ਨਹੀਂ ਮੈਂ ਤੇਰਾ ਨੌਵਾਂ ਵਿਆਹ ਵੀ ਕਰਾ
ਇੱਧਰ ਟੱਬਰ ਬਾਹਲਾ ਹੈ।
ਲੈ 1000 ਜੋਨੀ
ਇੱਧਰ ਦੇ।
ਮੈਨੂੰ ਦੇ ਦੇ ਇੱਕ।
2000
2000।
ਤਿੰਨ ਚਾਰ ਪੰਜ ਛੇ ਖੜ ਜਾ ਭਾਈ ਕੀ ਲੈਣਾ 13700 ਸੌ ਤੇਰੇ ਲਈ ਠੀਕ ਹੈ ਮਹਾਰਾਜ।
ਚਲੋ ਜੀ ਪਰਚੀ।